ਗਿਆਨੀ ਹਰਪ੍ਰੀਤ ਸਿੰਘ ਨੇ ਵੀ ਰਾਜਨੀਤੀ ਕੀਤੀ ਹੈ ਨਾ, ਉਹਨਾਂ ਦੇ ਇਸ ਮੋਰਚੇ ਨੂੰ ਦੇਣ ਕੀ ਹੈ? ਮੈਂ ਤਾਂ ਕੱਲ ਉਹਨਾਂ ਦੇ ਬੁਲਾਰੇ ਨੂੰ ਵੀ ਪੁੱਛਿਆ ਸੀ।
ਸੁਖਬੀਰ ਜੀ ਦੀ ਕੀ ਦੇਣ ਆ?
ਵੇਖੋ, ਉਹ ਕਾਲ ਸੀ 10 ਤਰੀਕ ਵਾਲੀ, ਉਹਦੇ ਵਿੱਚ ਸਾਨੂੰ ਸਾਡੀ ਉਮੀਦ ਨਾਲੋਂ 10 ਗੁਣਾ ਵੱਧ ਹੁਲਾਰਾ ਮਿਲਿਆ।
ਜੇਕਰ 25 ਤੱਕ ਮਸਲਾ ਹੱਲ ਨਹੀਂ ਹੁੰਦਾ ਤਾਂ 26 ਨੂੰ ਵੱਡਾ ਪ੍ਰੋਗਰਾਮ ਉਲੀਕਿਆ ਜਾਊ।
ਵੀ ਵਾਲੀ ਕਾਲ ਅਸੀਂ ਪੂਰੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਯੂਨੀਵਰਸਿਟੀ ਨੂੰ ਪੂਰਨ ਤੌਰ ਤੇ ਬੰਦ ਰੱਖਾਂ। ਜਿਹੜੀਆਂ ਵੀ ਸਿਆਸੀ ਧਿਰਾਂ ਆਈਆਂ ਨੇ ਜਾਂ ਸਿਆਸੀ ਆਰਗੇਨਾਈਜੇਸ਼ਨਾਂ ਨੇ, ਉਹਨਾਂ ਨੇ ਤਾਂ ਗੈਰ ਸਿਆਸੀ ਗੱਲਾਂ ਕੀਤੀਆਂ ਨੇ, ਤੇ ਜਿਹੜੀਆਂ ਗੈਰ ਸਿਆਸੀ ਧਿਰਾਂ ਨੇ ਉਹ ਇੱਥੇ ਆ ਕੇ ਰਾਜਨੀਤੀ ਕਰ ਰਹੀਆਂ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਰਾਜਨੀਤੀ ਕੀਤੀ ਹੈ ਨਾ। ਬਾਦਲ ਸਾਹਿਬ ਨੇ ਕੋਸ਼ਿਸ਼ ਕੀਤੀ ਸੀ ਵੀ ਸੱਪ ਵੀ ਮਾਰ ਲਈਏ ਤੇ ਲਾਠੀ ਵੀ ਬਚ ਜੇ।
ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਨੇ, ਕਹਿ ਰਹੇ ਨੇ ਕਿ ਕਹਿੰਦੇ ਸੱਪ ਤਾਂ ਕਹਿੰਦੇ ਬਾਦਲਸ ਨੇ, ਕਹਿੰਦੇ ਜਿਹੜੇ ਕੁੰਡਲੀ ਮਾਰ ਕੇ ਬੈਠੇ ਹੋਏ ਅਕਾਲੀ ਦਲ ਦੇ ਉੱਤੇ। ਇਸ ਵੇਲੇ ਅਸੀਂ ਪੰਜਾਬ ਯੂਨੀਵਰਸਿਟੀ ਮੌਜੂਦ ਹਾਂ। ਵਿਦਿਆਰਥੀ ਜਥੇਬੰਦੀਆਂ ਦੇ ਨਾਲ ਅੱਜ ਕਿਸਾਨ ਜਥੇਬੰਦੀਆਂ ਤੇ ਹੋਰ ਸੋਸ਼ਲ ਐਕਟਿਵਿਸਟ ਜਿਹੜੇ ਨੇ ਉਹਨਾਂ ਦੀ ਮੀਟਿੰਗ ਹੋਈ ਸੀ। ਮੀਟਿੰਗ ਦੇ ਵਿੱਚ ਕੀ ਕੁਝ ਗੱਲਬਾਤ ਹੋਈ ਹੈ, ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਨੇ SOI ਦੇ ਪ੍ਰਧਾਨ ਰਣਬੀਰ ਸਿੰਘ ਢਿੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ ਬਾਈ?
ਹਾਂਜੀ, ਬਿਲਕੁਲ ਚੜ੍ਹਦੀ ਕਲਾ।
ਕੀ ਗੱਲਬਾਤ ਹੋਈ ਹੈ ਬਾਈ?
ਵੇਖੋ, ਅੱਜ ਅਸੀਂ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਸੰਘਰਸ਼ ਹੈ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦਾ ਜਿਹੜਾ ਸੰਘਰਸ਼ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਵੱਲੋਂ ਲੜਿਆ ਜਾ ਰਿਹਾ, ਲਗਭਗ ਇੰਨੀ ਠੰਡ ਦੇ ਬਾਵਜੂਦ ਅੱਜ 20ਵਾਂ ਦਿਨ ਹੈ। ਤੇ ਅੱਜ ਅਸੀਂ ਜਿੰਨੀਆਂ ਵੀ ਸਾਡੀਆਂ ਪੰਜਾਬ ਹਿਤੈਸ਼ੀ ਆਰਗੇਨਾਈਜੇਸ਼ਨ ਸੀ, ਚਾਹੇ ਉਹ ਐਕਟਿਵਿਸਟ, ਸੋਸ਼ਲ ਐਕਟਿਵਿਸਟ ਸੀ, ਜਾਂ ਉਹ ਕਿਸਾਨ ਜਥੇਬੰਦੀਆਂ ਸੀ, ਧਾਰਮਿਕ ਜਥੇਬੰਦੀਆਂ ਸੀ, ਜਾਂ ਪੰਜਾਬ ਦੇ ਵਿੱਚ ਜਿਹੜੀਆਂ ਸਟੂਡੈਂਟ ਯੂਨੀਅਨਸ ਨੇ, ਉਹਨਾਂ ਸਾਰਿਆਂ ਨੂੰ ਸੱਦਾ ਦੇ ਕੇ ਅਸੀਂ ਜਿਹੜਾ ਇੱਕ ਤਾਂ 10 ਤਰੀਕ ਨੂੰ ਇੱਥੇ ਕਾਲ ਦਿੱਤੀ ਸੀ, ਉਹਦੇ ਵਿੱਚ ਕਿਉਂਕਿ ਜਿਹੜਾ ਉਹ ਕਾਲ ਸੀ 10 ਤਰੀਕ ਵਾਲੀ, ਉਹਦੇ ਵਿੱਚ ਸਾਨੂੰ ਸਾਡੀ ਉਮੀਦ ਨਾਲੋਂ 10 ਗੁਣਾ ਵੱਧ ਹੁਲਾਰਾ ਮਿਲਿਆ, ਕਿਉਂਕਿ ਪੰਜਾਬ ਨਾਲ ਪਿਆਰ ਰੱਖਣ ਵਾਲਾ ਬੰਦਾ ਸੀ, ਚਾਹੇ ਉਹ ਕਿਸੇ ਵੀ ਕੋਨੇ 'ਚ ਬੈਠਾ ਸੀ, ਉਹ ਆਪ ਮੁਹਾਰੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਪਹੁੰਚਿਆ। ਉਹਨਾਂ ਨੂੰ ਐਂ ਲੱਗਾ ਕਿ ਅੱਜ ਪੰਜਾਬ ਦੀ ਹੋਂਦ ਦੀ ਲੜਾਈ ਹੈ। ਸੋ ਉਸ ਐਡੇ ਵੱਡੇ ਪ੍ਰੋਟੈਸਟ ਦੇ ਵਿੱਚ ਸਾਨੂੰ ਸਟੇਜ ਚਲਾਉਂਦਿਆਂ ਜਾਂ ਉਸ ਚੀਜ਼ ਨੂੰ ਮੈਨੇਜਮੈਂਟ ਕਰਦਿਆਂ ਸਾਨੂੰ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਇੱਕ ਤਾਂ ਅਸੀਂ ਅੱਜ ਵਾਲੀ ਮੀਟਿੰਗ ਦੇ ਵਿੱਚ ਉਹ ਸਾਰੀਆਂ ਗੱਲਾਂ ਵਿਚਾਰੀਆਂ, ਤੇ ਜਿਹੜੀਆਂ ਵੀ ਸਾਡੀਆਂ ਜਥੇਬੰਦੀਆਂ ਸੀ ਜਿਨ੍ਹਾਂ ਨੂੰ ਉਦੋਂ ਅਸੀਂ ਸਟੇਜ ਤੋਂ ਟਾਈਮ ਨਹੀਂ ਦੇ ਸਕੇ ਜਾਂ ਜਿੰਨੀਆਂ ਸਾਡੇ ਅਰੇਂਜਮੈਂਟ ਤੋਂ ਥੋੜ੍ਹੀਆਂ ਜਿਹੀਆਂ ਨਾਖੁਸ਼ ਨਜ਼ਰ ਆਈਆਂ, ਇੱਕ ਤਾਂ ਪਹਿਲਾਂ ਵੱਲ ਅਸੀਂ ਉਹਨਾਂ ਸਾਰਿਆਂ ਤੋਂ ਮਾਫੀ ਮੰਗੀ, ਤੇ ਨਾਲ ਅਗਲੀ ਕਾਲ ਵਾਸਤੇ ਵੀ ਅਸੀਂ ਜੇ ਸਾਡਾ 25 ਤਰੀਕ ਤੱਕ ਜਿਹੜਾ ਸਾਨੂੰ ਯੂਨੀਵਰਸਿਟੀ ਪ੍ਰਸ਼ਾਸਨ ਨੇ ਜਿਹੜਾ ਸਾਨੂੰ ਆਸ਼ਵਾਸਨ ਦਵਾਇਆ ਕਿ ਜਿਹੜਾ 25 ਤਰੀਕ ਤੱਕ ਤੁਸੀਂ ਸ਼ਾਂਤੀ ਬਣਾ ਕੇ ਰੱਖਿਓ, ਕਿ 25 ਤਰੀਕ ਤੱਕ 100% ਜਿਹੜਾ ਸੈਨੇਟ ਜਾਂ ਦੇ ਇਲੈਕਸ਼ਨ ਦੀ ਜਿਹੜੀ ਡੇਟ ਹੈ ਇਹਦੀ ਅਨਾਉਂਸ ਕਰ ਦਾਂਗੇ।
ਜੀ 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 ਸਿੰਡੀਕੇਟ।
ਸੋ ਅਸੀਂ ਤਾਂ ਪਹਿਲਾਂ ਵੀ ਜਿਵੇਂ ਸ਼ਾਂਤੀ ਨਾਲ ਬੈਠੇ ਬੈਠੇ ਆ, ਪਰ ਅਸੀਂ ਨਾਲ ਦੀ ਨਾਲ ਇਸ ਗੱਲ ਦੀ ਵਿਚਾਰ ਚਰਚਾ ਕੀਤੀ ਕਿ ਅਸੀਂ 10 ਤਰੀਕ ਦੀ ਕਾਲ ਤੋਂ ਵੱਡੀ ਕਾਲ ਦਈਏ, ਵੀ ਅਸੀਂ ਆਪਦਾ ਮੋਰਚਾ ਹੋਰ ਵੱਡਾ ਅੱਗੇ ਲੈ ਕੇ ਜਾਈਏ, ਅਸੀਂ ਪਿੱਛੇ ਮੁੜਨ ਵਾਸਤੇ ਸਾਡੇ ਕੋਲ ਕੋਈ ਗੁੰਜਾਇਸ਼ ਨਹੀਂ। 26 ਦੀ ਕਾਲ ਹੈ ਜਿਹੜੀ, ਉਹਨੂੰ ਕਿਵੇਂ ਆਪਾਂ ਸ਼ਾਂਤੀਪੂਰਵਕ ਸਿਰੇ ਚਾੜ੍ਹਨਾ, ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਗੱਲਬਾਤ।
ਜੇਕਰ 25 ਤੱਕ ਮਸਲਾ ਹੱਲ ਨਹੀਂ ਹੁੰਦਾ ਤਾਂ 26 ਨੂੰ ਵੱਡਾ ਪ੍ਰੋਗਰਾਮ ਉਲੀਕਿਆ ਜਾਊ।
26 ਤਰੀਕ ਨੂੰ ਅਸੀਂ ਪੰਜਾਬ ਯੂਨੀਵਰਸਿਟੀ ਨੂੰ ਬੰਦ ਰੱਖਣ ਦਾ ਪੂਰਨ ਤੌਰ ਤੇ ਜਿਹੜਾ ਸ਼ਾਂਤੀਪੂਰਵਕ, ਕਿਉਂਕਿ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹੇ ਹਾਂ, ਇੱਥੇ ਸਾਰੇ ਇੰਟੈਲੈਕਚੁਅਲ ਨੇ, ਸਾਨੂੰ ਅਨੁਸ਼ਾਸਨ ਜਿਹੜਾ ਸਕੂਲ ਦੇ ਵਿੱਚੋਂ ਹੀ ਸਿਖਾਇਆ ਜਾਂਦਾ, ਤੇ ਅਸੀਂ ਜਿਹੜੀਆਂ ਨੋਰਮਸ ਨੇ, ਕਿਉਂਕਿ ਯੂਨੀਵਰਸਿਟੀ ਦੇ ਵਿੱਚ ਜੇ ਇੱਥੇ ਕਿਸੇ ਯੂਨੀਵਰਸਿਟੀ ਦੀ ਪ੍ਰਾਪਰਟੀ ਦਾ ਨੁਕਸਾਨ ਹੁੰਦਾ ਤੇ ਉਹ ਸਾਨੂੰ ਐ ਲੱਗਦਾ ਸਾਡੇ ਆਪਦੇ ਘਰ ਦਾ ਨੁਕਸਾਨ ਹੈ। ਸੋ ਅਸੀਂ ਬੜੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਕੱਲ ਸਾਡੀ ਐਸਐਸਪੀ ਮੈਮ ਨਾਲ ਵੀ ਮੀਟਿੰਗ ਹੋਈ ਹੈ, ਉਹਨਾਂ ਨੂੰ ਵੀ ਅਸੀਂ ਇਹ ਵਿਸ਼ਵਾਸ ਦਵਾ ਕੇ ਆਏ ਹਾਂ।
ਜੀ।
ਉਹ ਵੀ ਸਾਡੇ ਇਸ ਗੱਲ ਤੋਂ ਬੜੇ ਖੁਸ਼ ਸੀ ਕਿ ਜਿੱਡੀ ਵੱਡੀ 10 ਤਰੀਕ ਵਾਲੀ ਕਾਲ ਸੀ, ਪਰ ਉੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਟਕਰਾਅ ਨਹੀਂ ਹੋਇਆ ਤੇ ਸਾਰੇ ਵਿਦਿਆਰਥੀਆਂ ਯੂਨੀਅਨ ਨੇ ਜਾਂ ਜਿੰਨਾ ਵੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਨੇ ਬੜੀਆਂ ਵਧੀਆ ਚੀਜ਼ਾਂ ਮੈਨੇਜ ਕੀਤੀਆਂ। ਹੁਣ 10 ਜਿਹੜੀ 26 ਤਰੀਕ ਵਾਲੀ ਕਾਲ ਹੈ, ਉਹਨੂੰ ਵੀ ਅਸੀਂ ਜਿਹੜੀ ਪੂਰਨ ਤੇ ਸੁਚੱਜੇ ਢੰਗ ਨਾਲ ਕਿਵੇਂ ਮੇਨਟੇਨ ਰੱਖਣਾ, ਇਹਨਾਂ ਸਾਰੀਆਂ ਗੱਲਾਂ ਵਾਸਤੇ ਸਾਡੀਆਂ ਵਿਚਾਰ ਹੋਏ ਸੀ ਤੇ 26 ਵਾਲੀ ਕਾਲ ਅਸੀਂ ਪੂਰੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਯੂਨੀਵਰਸਿਟੀ ਨੂੰ ਪੂਰਨ ਤੌਰ ਤੇ ਬੰਦ ਰੱਖਾਂਗੇ।
ਵਿਦਿਆਰਥੀ ਜਥੇਬੰਦੀਆਂ ਇਕਜੁੱਟ ਨੇ?
ਵੇਖੋ, ਬਿਲਕੁਲ ਇਕਜੁੱਟ ਹੋਣਾ ਚਾਹੀਦਾ। ਥੋੜੇ ਜਿਹੇ ਵੇਖੋ, ਮੈਨੂੰ ਆਨ ਕੈਮਰੇ ਦੇ ਸਾਹਮਣੇ ਗੱਲ ਕਹਿਣ ਦੇ ਵਿੱਚ ਕੋਈ ਇਤਰਾਜ਼ ਨਹੀਂ ਹੈ ਕਿ ਕਿਤੇ ਨਾ ਕਿਤੇ ਪਬਲਿਕ ਦੇ ਵਿੱਚ ਇਹ ਮੈਸੇਜ ਗਿਆ ਸੀ, ਕਿਉਂਕਿ ਇੱਥੇ ਇੱਕ ਬੜੀ ਸਪਸ਼ਟ ਗੱਲ ਹੈ ਕਿ ਜਿਹੜੀਆਂ ਵੀ ਸਿਆਸੀ ਧਿਰਾਂ ਆਈਆਂ ਨੇ ਜਾਂ ਸਿਆਸੀ ਆਰਗੇਨਾਈਜੇਸ਼ਨਾਂ ਨੇ, ਉਹਨਾਂ ਨੇ ਤਾਂ ਗੈਰ ਸਿਆਸੀ ਗੱਲਾਂ ਕੀਤੀਆਂ ਨੇ ਤੇ ਜਿਹੜੀਆਂ ਗੈਰ ਸਿਆਸੀ ਧਿਰਾਂ ਨੇ ਉਹ ਇੱਥੇ ਆ ਕੇ ਰਾਜਨੀਤੀ ਕਰ ਰਹੀਆਂ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਰਾਜਨੀਤੀ ਕੀਤੀ ਹੈ ਨਾ।
ਨਹੀਂ, ਉਹ ਵੀ ਤਾਂ ਸਿਆਸੀ ਧਿਰ ਹੈ।
ਕਿਉਂਕਿ ਨਹੀਂ, ਸਿਆਸੀ ਵੇਖੋ, ਉਹਨਾਂ ਦੇ ਇਸ ਮੋਰਚੇ ਨੂੰ ਦੇਣ ਕੀ ਹੈ? ਮੈਂ ਤਾਂ ਕੱਲ ਉਹਨਾਂ ਦੇ ਬੁਲਾਰੇ ਨੂੰ ਹੀ ਪੁੱਛਿਆ ਸੀ।
ਸੁਖਬੀਰ ਜੀ ਦੀ ਕੀ ਦੇਣ ਆ?
ਵੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਆਰਗੇਨਾਈਜੇਸ਼ਨ 20 ਦਿਨਾਂ ਤੇ ਇੱਥੇ ਬੈਠੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਆਰਗੇਨਾਈਜੇਸ਼ਨ ਦੇ ਦੋ ਬੰਦਿਆਂ ਤੇ ਬਾਈ ਨੇਮ ਪਰਚੇ ਆ। ਅਸੀਂ ਤਾਂ ਪਰਚੇ ਹੰਢਾ ਰਹੇ ਜਿਹੜੇ ਕੌਜ਼ ਵਾਸਤੇ ਬੈਠੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇਹ ਦੇਣ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਵਾਈਸ ਪ੍ਰੈਜ਼ੀਡੈਂਟ ਨੂੰ ਮਿਲਣ ਵਾਸਤੇ ਜਿਹੜਾ ਇੱਕ ਵਫਦ ਲੈ ਕੇ ਜਾਣਾ, ਉਹਨਾਂ ਨਾਲ ਲਗਾਤਾਰ ਸੰਪਰਕ ਦੇ ਵਿੱਚ ਨੇ ਕਿ ਇਸ ਮਸਲੇ ਨੂੰ ਸੁਲਝਾਇਆ ਜਾਵੇ। ਸਰਦਾਰ ਸੁਖਬੀਰ ਸਿੰਘ ਬਾਦਲ ਆ ਪਹੁੰਚੇ ਨੇ। ਉਹਨਾਂ ਦੀ ਆਰਗੇਨਾਈਜੇਸ਼ਨ ਦੇ ਸਭ ਤੋਂ ਵੱਧ ਜਿੱਦਾਂ 10 ਤਰੀਕ ਦੀ ਕਾਲ ਦਿੱਤੀ ਹੈ ਯੂਨੀਵਰਸਿਟੀ 'ਚ, ਕਿਸੇ ਨੂੰ ਪਤਾ ਕਰਿਓ, ਸਭ ਤੋਂ ਵੱਡਾ ਕਾਫਲਾ ਲੈ ਕੇ ਉਹਨਾਂ ਦੀ ਆਰਗੇਨਾਈਜੇਸ਼ਨ SOI ਆਈ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਆਹ ਦੇਣ ਹੈ।
ਆਰਗੇਨਾਈਜੇਸ਼ਨ ਸੁਖਬੀਰ ਸਿੰਘ ਬਾਦਲ ਦੀ ਹੈ ਜਾਂ ਅਕਾਲੀ ਦਲ ਦੀ ਹੈ?
ਨਹੀਂ, ਵੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਪ੍ਰਧਾਨ ਨੇ। ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਪੁੱਛਿਆ। ਸਰਦਾਰ ਸੁਖਬੀਰ, ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ ਨਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੋਂ ਦੇ ਅਲੂਮੀਨਾਈ ਨੇ ਤੇ ਇੱਕ ਰਾਜਨੀਤਿਕ ਬੰਦੇ ਨੇ, ਤੇ ਰਾਜਨੀਤਿਕ ਜਿਹੜੇ ਬੰਦੇ ਨੇ ਉਹਨਾਂ ਤੇ ਇੱਥੇ ਆ ਕੇ ਆਪਣੀਆਂ ਗੈਰ ਸਿਆਸੀ ਗੱਲਾਂ ਕੀਤੀਆਂ ਉਹਨਾਂ ਨੇ। ਇਮੋਸ਼ਨ, ਕਿਉਂਕਿ ਉਹਨਾਂ ਦੀ ਇੱਥੇ ਜੇ ਪੜ੍ਹ ਕੇ ਗਏ ਨੇ ਤੇ ਪੰਜਾਬ ਯੂਨੀਵਰਸਿਟੀ ਦੇ ਨਾਲ ਉਹਨਾਂ ਦੇ ਇਮੋਸ਼ਨ ਜੁੜੇ ਆ। ਉਹਨਾਂ ਨੇ ਆ ਕੇ ਕਿਸੇ ਵੀ ਤਰੀਕੇ ਦੇ ਜਿਹੜੀ ਤਕਰਾਰ ਵਾਲੀ ਗੱਲ ਨਹੀਂ ਕੀਤੀ।
ਪਰ ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ
ਪਰ ਜਿਨ੍ਹਾਂ ਨੂੰ ਨਵਾਂ ਨਵਾਂ ਚਾਅ ਚੜਿਆ ਨਾ, ਸਿਆਸਤ ਦਾ ਬੁਖਾਰ ਚੜਿਆ, ਉਹਨਾਂ ਨੇ ਆਣ ਕੇ ਇੱਥੇ ਨਫ਼ਰਤ ਦੇ ਬੀ ਵੀ ਵੰਡਿਆ ਤੇ ਇੱਥੇ ਆ ਕੇ ਬੜੇ ਜ਼ਹਿਰ ਭਰੇ ਜਿਹੜੇ ਸ਼ਬਦ ਹੈ ਮੋਰਚੇ ਦੇ ਵਿੱਚ ਬੋਲ ਕੇ ਗਏ।
ਪਰ ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਨੇ, ਕਹਿੰਦੇ ਇਮੋਸ਼ਨਸ ਤਾਂ ਇਹਨਾਂ ਨੇ ਵੇਚੇ ਨੇ, ਕਹਿੰਦੇ ਸੈਂਟਰਲਾਈਜੇਸ਼ਨ ਨੂੰ ਹਾਮੀ ਦਿੱਤੀ ਹੈ, ਕਹਿੰਦੇ ਇਹਨਾਂ ਨੇ, ਕਹਿੰਦੇ ਨੋਟੀਫਿਕੇਸ਼ਨ ਹੋਇਆ ਸੀ ਉਹ ਜਾਰੀ, ਉਹ ਸਾਰੇ ਸੋਸ਼ਲ ਮੀਡੀਆਜ਼ ਦੇ ਉੱਤੇ ਪਾ ਰਹੇ ਨੇ ਉਹ ਨੋਟੀਫਿਕੇਸ਼ਨ।
ਗਿਆਨੀ ਹਰਪ੍ਰੀਤ ਸਿੰਘ ਨੂੰ ਕੱਲ ਇੱਕ ਡਿਬੇਟ ਦੇ ਵਿੱਚ ਬੜਾ ਸਪਸ਼ਟ ਜਵਾਬ ਦਿੱਤਾ ਸੀ। ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੇ ਚਿੱਠੀ, ਜਾਂ ਤਾਂ ਉਹਨਾਂ ਨੂੰ ਇੰਗਲਿਸ਼ ਪੜ੍ਹਨੀ ਨਹੀਂ ਆਉਂਦੀ, ਜਿਹੜੀ ਉਹਨਾਂ ਨੇ ਚਿੱਠੀ ਨੂੰ ਵਾਇਰਲ ਕਰ, ਨਹੀਂ ਵੇਖੋ ਨਾ, ਮੈਂ ਤੁਹਾਨੂੰ ਦੱਸਦਾ ਨਾ, ਇੰਗਲਿਸ਼ ਦੀ PhD ਨਹੀਂ ਨਾ, ਉਹ ਜਿਹੜੀ ਚਿੱਠੀ ਦੇ ਵਿੱਚ ਇੱਕ ਪ੍ਰੋਪਰ ਲਾਈਨ ਲਿਖੀ ਹੋਈ ਹੈ, ਐਗਜ਼ਿਸਟਿੰਗ ਸਿਸਟਮ ਹੈ ਜਿਹੜਾ ਐਜ਼ it as ਹੈ ਜਿਹੜਾ ਪੰਜਾਬ ਗਵਰਨਮੈਂਟ ਕੋਲ ਰਹੂਗਾ, ਤੇ ਯੂਨੀਵਰਸਿਟੀ ਦਾ ਐਗਜ਼ਿਸਟਿੰਗ ਸਿਸਟਮ ਕੀ ਹੈ?
ਨਹੀਂ, ਉਹ ਤਾਂ PhD ਨੇ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਬਕਾਇਦਾ ਚਿੱਠੀ ਲਿਖੀ ਸੀ ਕਿ ਜਿੰਨਾ ਵੀ ਪੰਜਾਬ ਯੂਨੀਵਰਸਿਟੀ ਦਾ ਐਗਜ਼ਿਸਟਿੰਗ ਸਿਸਟਮ ਹੈ, ਉਹਦੇ ਜਿੰਨੇ ਵੀ ਕੰਟਰੋਲ ਹੈ, ਚਾਹੇ ਅਕੈਡਮਿਕ ਕੰਟਰੋਲ ਹੈ, ਐਗਜ਼ਾਮੀਨੇਸ਼ਨ ਹੈ, ਰਿਸਰਚ ਹੈ, 5 ਰੀਜਨਲ ਸੈਂਟਰ ਹੈ, 201 ਕਾਲਜ ਹੈ, ਸੈਨੇਟ ਤੇ ਸਿੰਡੀਕੇਟ ਹੈ, ਸਾਰੇ ਦੇ ਸਾਰੇ ਕੰਟਰੋਲ ਨੇ ਜਿਹੜੇ ਪੰਜਾਬ ਸਰਕਾਰ ਕੋਲ ਰਹਿਣਗੇ।
ਸਬਜੈਕਟ ਪੜ੍ਹਿਆ ਤੁਸੀਂ? ਉਹ ਸਬਜੈਕਟ ਦੇ ਵਿੱਚ ਇਹ ਲਿਖਿਆ ਹੋਇਆ ਸੀਗਾ ਵੀ ਸੈਂਟਰਲਾਈਜੇਸ਼ਨ ਨੂੰ ਮਤਲਬ ਸਾਨੂੰ ਕੋਈ ਦਿੱਕਤ ਨਹੀਂ ਗੀ।
ਨਹੀਂ ਵੇਖੋ, ਦੋ ਉਹ ਉਸੇ ਗੱਲ ਤੇ ਮੈਂ ਆਉਣਾ ਨਾ, ਮੈਂ ਪੜਿਆ।
ਤੁਸੀਂ ਸਬਜੈਕਟ ਪੜ੍ਹਿਆ ਉਹ?
ਵੇਖੋ, ਉਹਦੇ ਦੋ ਕਾਰਨ ਹੈ। ਪੁੱਟਾ ਦਾ ਜਿਹੜਾ ਇੱਕ ਇਜਲਾਸ, ਕਿਉਂਕਿ ਉਦੋਂ ਪੁੱਟਾ ਦਾ ਬੜਾ ਵੱਡਾ ਪ੍ਰੋਟੈਸਟ ਚੱਲਦਾ ਸੀ, ਮੈਨੂੰ ਲੱਗਦਾ ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤੇ ਪ੍ਰੋਫੈਸਰ ਮਨਜੀਤ ਸਿੰਘ ਉਦੋਂ ਉਹਨਾਂ ਦੇ ਪ੍ਰਧਾਨ ਸੀ।
ਜੀ।
ਇਹਨਾਂ ਸਾਰਿਆਂ ਪੁੱਟਾ ਦੇ ਵਫਦ ਨੇ ਜਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਗੱਲ ਕੀਤੀ ਸੀ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਸਟੇਕ ਹੋਲਡਰ ਨੇ, ਐਮਫਿਲ PhD scholar ਹੈ, ਉਹਨਾਂ ਦੀਆਂ ਤਨਖਾਹਾਂ ਵੀ ਵੱਧ ਜਾਣਗੀਆਂ, ਜਿਹੜੇ ਸਾਡੇ ਪ੍ਰੋਫੈਸਰ ਇੱਥੇ ਪੜ੍ਹਾ ਰਹੇ ਹੋ, ਕਿਉਂਕਿ ਪ੍ਰਾਈਵੇਟ ਯੂਨੀਵਰਸਿਟੀਆਂ ਵੱਲ, ਸੈਂਟਰਲਾਈਜੇਸ਼ਨ ਵਾਲੀਆਂ ਯੂਨੀਵਰਸਿਟੀਆਂ ਵੱਲ ਮੂਵ ਕਰ ਰਹੇ ਸੀ ਜਿਹੜੇ ਇੱਥੋਂ ਦੇ ਪ੍ਰੋਫੈਸਰ ਸੀ, ਕਿਉਂਕਿ ਉੱਥੇ 65 ਸਾਲ ਦੀ ਰਿਟਾਇਰਮੈਂਟ ਦੀ ਏਜ ਸੀ ਤੇ ਨਾਲ ਜਿਹੜਾ ਪੇ ਸਕੇਲ ਸੀ ਉਹ ਵੱਧ ਸੀ।
ਹੂੰ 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 ਹੂੰ
ਐਮਫਿਲ PhD scholar ਨੇ, ਉਹਨਾਂ ਨੂੰ ਪੇ ਸਕੇਲ ਜ਼ਿਆਦਾ ਮਿਲਦਾ ਸੀ।
ਹੂੰ ਹੂੰ ਹੂੰ।
ਜਦੋਂ ਉਹਨਾਂ ਤਮਾਮ ਜਾ ਕੇ ਆਪਣੀਆਂ ਚਿੰਤਾਵਾਂ ਜ਼ਾਹਰ ਕੀਤੀਆਂ ਤੇ ਬਾਦਲ ਸਾਹਿਬ ਨੇ ਆਖਿਆ ਕਿ ਜੇ ਸਾਨੂੰ ਸੈਂਟਰ ਆਪਣੇ ਪੁੱਟਾਂ ਨੂੰ ਇਹ ਵਿਸ਼ਵਾਸ ਦਵਾਇਆ ਸੀ ਕਿ ਜੇ ਆਪਣੀਆਂ ਸੈਂਟਰ ਸ਼ਰਤਾਂ ਮੰਨਦੀ ਹੈ ਤੇ ਆਪਾਂ ਨੂੰ ਫਾਇਦੇ ਦੇ ਦਿੰਦੀ ਹੈ ਜਾਂ ਆਪਾਂ ਨੂੰ ਫੰਡ ਦਿੰਦੀ ਤੇ ਆਪਾਂ ਨੂੰ ਲੈ ਲੈਣਾ ਚਾਹੀਦਾ, ਪਰ ਨਾਲ ਸਾਡੀਆਂ ਸ਼ਰਤਾਂ ਆ ਨੇ।
ਤੇ ਫਿਰ ਜੇ ਅੱਜ ਵੀ
ਬਾਦਲ ਸਾਹਿਬ ਨੇ ਕੀ ਕੀਤਾ ਸੀ? ਬਾਦਲ ਸਾਹਿਬ ਨੇ ਕੋਸ਼ਿਸ਼ ਕੀਤੀ ਸੀ ਵੀ ਸੱਪ ਵੀ ਮਾਰ ਲਈਏ ਤੇ ਲਾਠੀ ਵੀ ਬਚ ਜੇ, ਵੀ ਫੰਡ ਵੀ ਲੈ ਲਈਏ ਤੇ ਸਾਰੀਆਂ ਜਿਹੜੀਆਂ ਜਿੰਨੇ ਕੰਟਰੋਲ ਨੇ ਉਹ ਵੀ ਪੰਜਾਬ ਸਰਕਾਰ ਦੇ ਕੋਲ ਰਹਿਣ। ਵੇਖੋ, ਅੱਜ ਮੈਂ ਸਪਸ਼ਟ ਕਰਦਾ, 2021 ਤੋਂ ਪਹਿਲਾਂ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਨੂੰ ਲੈ ਕੇ ਅੱਜ ਤੱਕ ਧਰਨਾ ਨਹੀਂ ਲੱਗਾ। ਸਭ ਤੋਂ ਪਹਿਲਾਂ ਧਰਨਾ 2021 ਦੇ ਵਿੱਚ ਲੱਗਾ, ਜਦੋਂ ਆਰਪੀ ਤਿਵਾੜੀ ਕਮੇਟੀ ਨੂੰ ਕਾਂਗਰਸ ਦੀ ਸਰਕਾਰ ਨੇ NOC ਦਿੱਤੀ ਹੈ।
ਜੀ ਜੀ।
ਉਸ ਦਿਨ ਤੋਂ ਬਾਅਦ ਪਹਿਲਾ ਧਰਨਾ ਲੱਗਾ ਸੀ। ਜਿੰਨਾ ਚਿਰ ਅਕਾਲੀ ਦਲ ਦੀ ਸਰਕਾਰ ਰਹੀ, ਪੰਜਾਬ ਯੂਨੀਵਰਸਿਟੀ 'ਚ ਇਹੋ ਜਿਹੀ ਦਿੱਕਤ ਨਹੀਂ ਆਈ ਕਦੇ।
ਤੁਸੀਂ ਕਿਹਾ ਕਿ ਸੱਪ ਵੀ ਮਰ ਜੇ ਲਾਠੀ ਵੀ ਟੁੱਟ ਜੇ, ਪਰ ਜਿਹੜੀ ਗੱਲ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਨੇ, ਕਹਿ ਰਹੇ ਨੇ ਕਿ ਕਹਿੰਦੇ ਸੱਪ ਤਾਂ ਕਹਿੰਦੇ ਬਾਦਲਸ ਨੇ, ਕਹਿੰਦੇ ਜਿਹੜੇ ਕੁੰਡਲੀ ਮਾਰ ਕੇ ਬੈਠੇ ਹੋਏ ਆ ਅਕਾਲੀ ਦਲ ਦੇ ਉੱਤੇ।
ਵੇਖੋ, ਗਿਆਨੀ ਹਰਪ੍ਰੀਤ ਸਿੰਘ ਦੀ ਬੁਖਲਾਹਟ ਦਾ ਨਤੀਜਾ।
ਹੂੰ
ਗਿਆਨੀ ਹਰਪ੍ਰੀਤ ਸਿੰਘ ਕੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਬਹਿ ਕੇ ਆਂਦੇ ਸੀ ਵੀ ਮੇਰੀ ਦਿੱਲੀ ਵਾਲਿਆਂ ਨਾਲ ਯਾਰੀ ਹੈ।
ਹੂੰ
ਜੇ ਅੱਜ ਬੀਜੇਪੀ ਨੂੰ ਹਰਿਆਣਾ ਕਮੇਟੀ ਦੇ ਵਿੱਚ ਵੀ ਇਹੋ ਜਿਹੇ ਜਿਹੜੇ ਦੋਗਲੇ ਚਿਹਰੇ ਆ, ਜਿਵੇਂ 84 ਦੇ ਦੌਰ ਦੇ ਵਿੱਚ ਵੀ ਇੱਕ ਗੋਲ ਦਮਾਲਿਆਂ ਵਾਲੀ ਇੱਕ ਕਾਂਗਰਸ ਨੇ ਟੀਮ ਤਿਆਰ ਕੀਤੀ ਸੀ ਨਾ, ਜਿਹੜੇ ਵੇਖਣ ਨੂੰ ਤਾਂ ਦਰਸ਼ਨੀ, ਜਿਹੜੇ ਵੇਖਣ ਨੂੰ ਬੜੇ ਦਰਸ਼ਨੀ ਸਿੱਖ ਲੱਗਦੇ ਸੀ ਤੇ ਸਿੱਖੀ ਭੇਸ ਦੇ ਵਿੱਚ ਕਾਂਗਰਸ ਦੇ ਏਜੰਟ ਸੀ।
ਕਿਹੜੀ ਟੀਮ?
ਇਹ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹਰੀ ਬੀਜੇਪੀ ਦੇ ਏਜੰਟ ਨੇ। ਇਹ ਪੰਜਾਬ ਦੇ ਉੱਤੇ ਕੇਂਦਰੀ ਤਾਕਤਾਂ ਨੂੰ ਕਬਜ਼ ਕਰਨਾ ਚਾਹੁੰਦੇ ਨੇ। ਇਹ ਤਾਂ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਹਿ ਕੇ ਕਹਿ ਸਕਦੇ ਵੀ ਸਾਡੀ ਯਾਰੀ ਹੈ, ਫਿਰ ਆਪਾਂ ਅਮਿਤ ਸ਼ਾਹ ਨਾਲ ਕਿਵੇਂ ਰਾਤ ਦੇ ਹਨੇਰਿਆਂ ਦੇ ਵਿੱਚ ਜਿਹੜੀਆਂ CCTV ਵੇਖੀਆਂ ਮੀਟਿੰਗਾਂ ਕੀਤੀਆਂ। ਜੇ ਦਿਲ ਸਾਫ਼ ਹੈ, ਜੇ ਕਿਸੇ ਦਾ ਡਰ ਨਹੀਂ, ਪੰਜਾਬ ਦੀ ਗੱਲ ਕਰਨੀ, ਨੰਗੇ ਚਿੱਟੇ ਜਾਓ।
ਕਹਿੰਦੇ ਇਹਨਾਂ ਦੀਆਂ ਤਾਂ ਓਪਨਲੀ ਹੁੰਦੀਆਂ ਰਹੀਆਂ ਮੀਟਿੰਗਾਂ, ਓਪਨਲੀ ਅਲਾਈਅੰਸ ਰਿਹਾ ਤੁਹਾਡਾ ਤਾਂ।
ਤੇ ਅਸੀਂ ਤਾਂ ਸਾਡਾ ਤਾਂ ਰਿਹਾ, ਸਾਡਾ ਜਿੰਨਾ ਚਿਰ ਰਿਹਾ ਸੀ
ਪਰ ਕਹਿੰਦੇ ਇਹ ਕਿਵੇਂ ਬੋਲਣ ਨੂੰ ਮਰਦੇ ਨੇ, ਕਹਿੰਦੇ ਇਹ ਕਹਿੰਦੇ ਬੋਲਣ ਨੂੰ ਮਰਦੇ ਨੇ, ਕਹਿੰਦੇ ਵੀ ਇਹ ਕਿਵੇਂ ਬੋਲ ਸਕਦੇ ਆ, ਇਹ ਕਿਵੇਂ ਐਲੀਗੇਸ਼ਨ ਲਾ ਸਕਦੇ ਆ?
ਹੈ। ਜੇ ਵੇਖੋ ਸਾਡਾ ਅਲਾਇੰਸ ਰਿਹਾ ਸੀ ਨਾ, ਤੇ ਪੰਜਾਬ ਦੇ ਵਿੱਚ, ਪੰਜਾਬ ਦੇ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਕਦੀ ਘੁਸਪੈਠ ਨਹੀਂ ਕਰਨ ਦਿੱਤੀ।
ਹੂੰ ਹੂੰ
ਅੱਜ ਵੀ ਪੰਜਾਬ ਦੇ ਪਿੰਡਾਂ ਦੇ ਵਿੱਚ ਬੀਜੇਪੀ ਦਾ ਬੂਥ ਨਹੀਂ ਲੱਗਦਾ, ਕੰਟਰੋਲ 'ਚ ਰੱਖਿਆ ਸੀ।
ਹੂੰ ਤੁਸੀਂ ਵੋਟ ਸ਼ੇਅਰ ਦੇਖਿਆ ਹੈਗਾ?
ਪਾਰਲੀਮੈਂਟ ਦੇ ਵਿੱਚ, ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਪਿੰਡਾਂ ਦੇ ਵਿੱਚੋਂ ਵੋਟ ਪਈ।
ਪਰ ਤੇ ਤਰਨਤਾਰਨ ਦੀ ਜਿਮਨੀ ਚੋਣ ਆਪਾਂ ਵੇਖ ਲਈਏ, ਪਾਰਲੀਮੈਂਟ ਦਾ ਇਲੈਕਸ਼ਨ ਹੈ ਜਿਹੜਾ ਟੋਟਲੀ ਜਿਹੜਾ ਵਿਧਾਨ ਸਭਾ ਦੇ ਇਲੈਕਸ਼ਨ ਤੋਂ ਵੱਖਰਾ, ਕਿਉਂਕਿ ਉੱਥੇ ਕਾਂਗਰਸ ਵਰਸਸ ਬੀਜੇਪੀ ਸੀ। ਉਦੋਂ ਲੋਕਾਂ ਨੇ ਲੱਗਦਾ ਸੀ ਵੀ ਜਿਹੜੀ ਪਾਰਟੀ ਦਾ ਪ੍ਰਧਾਨ ਮੰਤਰੀ ਬਣਨਾ ਕਿਤੇ ਨਾ ਕਿਤੇ ਆਪਦੀ ਵੋਟ ਕਾਸਟ ਵਾਲਾ, ਉਹ ਟੋਟਲੀ ਜਿਹੜਾ ਪੰਜਾਬ ਦੇ ਵਿਧਾਨ ਸਭਾ ਨਾਲੋਂ ਵੱਖਰਾ ਇਲੈਕਸ਼ਨ ਸੀ। ਤਰਨਤਾਰਨ ਦੀ ਸੀਟ ਨੇ ਸਾਰਾ ਜੱਗ ਜ਼ਾਹਰ ਕਰਤਾ ਕਿ ਬੀਜੇਪੀ ਕਿੱਥੇ ਖੜੀ ਹੈ।
ਸਰਕਾਰ ਕਹਿ ਰਹੀ ਹੈ, ਸੀਐਮ ਮਾਨ ਕਹਿ ਰਹੇ ਹੈ ਕਿ ਤਰਨਤਾਰਨ ਦੇ ਵਿੱਚ ਤਾਂ ਕਹਿੰਦੇ ਅੰਮ੍ਰਿਤਪਾਲ ਬਾਠ ਨੂੰ ਵੋਟ ਪਈ ਹੈ, ਇੱਕ ਗੈਂਗਸਟਰ ਨੂੰ ਵੋਟ ਪੈ ਗਈ, ਕਹਿੰਦੇ ਅਕਾਲੀ ਦਲ ਦੀ ਵੋਟ ਥੋੜੀ ਹੈ ਉਹ।
ਚਲੋ ਵਹਿਮ ਨਿਕਲ ਗਿਆ। ਜਿੰਨੀਆਂ ਵੀ ਵੱਡੀਆਂ ਵੱਡੀਆਂ ਇਹ ਪੰਥਕ ਦਾਅਵੇ ਕਰਨ ਵਾਲੀਆਂ ਤਾਕਤਾਂ ਸੀ, ਸਾਰੀਆਂ ਇਕੱਠੀਆਂ ਹੋ ਕੇ ਰਲੀਆਂ। ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਫਰੈਂਡਲੀ ਮੈਚ ਹੋਇਆ। ਤੁਸੀਂ ਮੰਨਦੇ ਹੋ ਕਿ 30,000 ਤਰਨਤਾਰਨ ਦੇ ਵਿੱਚੋਂ ਵੋਟ ਪੋਲ ਹੋਈ ਹੈ ਤੇ 2400 ਵੋਟ ਸਿਰਫ ਕਾਂਗਰਸ ਨੂੰ ਪਈ ਹੈ? ਕਾਂਗਰਸ ਨੇ ਆਪਦੀ ਸਾਰੀ ਵੋਟ ਆਮ ਆਦਮੀ ਪਾਰਟੀ ਨੇ ਸ਼ਿਫਟ ਕੀਤੀ ਹੈ।
ਕਿਹਨੇ ਕਰਾਈ ਹੈ ਸ਼ਿਫਟ? ਬਾਜਵਾ ਨੇ ਕਰਾਈ ਹੈ ਜਾਂ ਰਾਜਾ ਵੜਿੰਗ ਨੇ ਕਰਾਈ, ਕਿਹਨੇ ਕਰਾਈ ਹੈ?
ਸਰ ਰਾਜਾ ਵੜਿੰਗ ਨੇ ਕਰਾਈ ਹੈ। ਪ੍ਰਧਾਨ ਕੌਣ ਹੈ, ਜ਼ਿੰਮੇਵਾਰੀ ਕਿਹਦੀ ਹੈ?
ਹੂੰ
ਪ੍ਰਤਾਪ ਸਿੰਘ ਬਾਜਵਾ ਵੀ ਉੱਥੇ ਰਹੇ ਆ, ਰਾਜਾ ਵੜਿੰਗ ਵੀ ਉੱਥੇ ਰਹੇ ਆ, ਸਾਰੇ ਇੱਕ ਦੂਜੇ ਨੂੰ ਮਤਲਬ ਅੱਜ ਤੱਕ ਤੁਸੀਂ ਵੇਖੋ ਤਰਨਤਾਰਨ ਦਾ ਇਲੈਕਸ਼ਨ ਹੋਇਆ, ਕਿਸੇ ਕਾਂਗਰਸੀ ਦੇ ਘਰ ਰੇਡ ਨਹੀਂ ਹੋਈ, ਕਿਸੇ ਕਾਂਗਰਸੀ ਤੇ ਪਰਚਾ ਨਹੀਂ ਹੋਇਆ।
ਹੂੰ
ਐਸਸੀ ਐਕਟ ਤਹਿਤ ਜਿਹੜੇ ਗੜੀ ਸਾਹਿਬ ਨੇ, ਭਗਵੰਤ ਮਾਨ ਸਾਹਿਬ ਦੇ ਆਪਦੇ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਹੈ, ਉਹਨਾਂ ਦਾ ਕਿੰਨਾ ਜ਼ੋਰ ਲਾ ਲਿਆ ਟਿੱਲ ਵਾਲਾ ਤੇ ਰਾਜੇ ਵੜਿੰਗ ਦੇ ਘਰੇ ਤੇ ਇੱਕ ਵੀ ਪੁਲਿਸ ਨੇ ਰੇਡ ਕੀਤੀ, ਕਿਉਂਕਿ ਭਗਵੰਤ ਮਾਨ ਸਾਹਿਬ ਨਾਲ ਉੱਥੋਂ ਫਰੈਂਡਲੀ ਮੈਚ ਹੈ।
ਹੂੰ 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 ਤੁਸੀਂ ਕਿਹਾ ਕਿ ਪ੍ਰਧਾਨ ਜ਼ਿੰਮੇਵਾਰ ਹੈ ਕਾਂਗਰਸ ਦਾ, ਪ੍ਰਧਾਨ ਨੇ ਵੋਟਾਂ ਸ਼ਿਫਟ ਕਰਾਈਆਂ। ਕਿ ਜਿਹੜੀਆਂ ਪਹਿਲਾਂ ਬਾਈ ਇਲੈਕਸ਼ਨ ਹੋਈਆਂ ਪੰਜਾਬ ਦੇ ਵਿੱਚ, ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਜਾਂ ਚੱਬੇਵਾਲ, ਕੀ ਉਦੋਂ ਫਿਰ ਪ੍ਰਧਾਨ ਨੇ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਸ਼ਿਫਟ ਕਰਾਈਆਂ? ਅਕਾਲੀ ਦਲ ਦੇ ਪ੍ਰਧਾਨ ਨੇ, ਅਕਾਲੀ ਦਲ ਦੇ ਪ੍ਰਧਾਨ ਨੇ, ਇਹ ਵੀ ਐਲੀਗੇਸ਼ਨ ਲੱਗ ਰਹੇ ਆ, ਇਹ ਵੀ ਗੱਲਾਂ ਹੋ ਰਹੀਆਂ।
ਕਿੰਨਾ ਜੀ? ਨਹੀਂ, ਅਕਾਲੀ ਦਲ ਵੇਖੋ, ਅਕਾਲੀ ਦਲ ਨੇ ਚੋਣਾਂ ਦਾ ਬਾਈਕਾਟ ਕੀਤਾ ਸੀ। ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਅਸੀਂ ਇਹਨਾਂ ਚੋਣਾਂ ਦੇ ਵਿੱਚ ਕੋਈ ਇੰਟਰਫੇਰੈਂਸ ਨਹੀਂ ਕਰਦਾ, ਜਿਹੜਾ ਸਾਡਾ ਕੇਡਰ ਹੈ ਉਹ ਆਪਦੀ ਮਰਜ਼ੀ ਦੇ ਨਾਲ ਜਿਹਨੂੰ ਮਰਜ਼ੀ ਵੋਟ ਕਾਸਟ ਕਰੇ।
ਗਿੱਦੜਬਾਹਾ 'ਚ ਡਿੰਪੀ ਦੀ ਸਪੋਰਟ ਨਹੀਂ ਕੀਤੀ।
ਨਹੀਂ, ਕਿਸੇ ਨੂੰ ਵੀ ਕਿਸੇ ਨੇ ਇਹ ਗੱਲ ਨਹੀਂ ਕਹੀ, ਜਿਹੜੇ ਵਰਕਰਾਂ ਨੇ ਆਪ ਮੁਹਾਰੇ ਕੀਤੀ। ਮੈਂ ਤਾਂ ਤੁਹਾਨੂੰ ਕਹੀ ਜਾਂਦਾ ਵੀ ਅਕਾਲੀ ਦਲ ਨੇ ਆਪਦਾ ਸਪਸ਼ਟ ਸਟੈਂਡ ਕੀਤਾ ਸੀ ਵੀ ਵਰਕਰ ਆ ਸਾਡੇ, ਵੀ ਜੇ ਅਸੀਂ ਅਕਾਲੀ ਦਲ ਚੋਣ ਨਹੀਂ ਲੜ ਰਿਹਾ, ਸਾਡੇ ਵਰਕਰ ਆਜ਼ਾਦ ਨੇ, ਉਹ ਆਪਦੇ ਮਨਪਸੰਦ ਦੇ ਕਿਸੇ ਵੀ ਕੇਡਰ ਨੂੰ ਵੋਟ ਕਰਨ, ਇੱਕ ਕਾਂਗਰਸ ਤੋਂ ਇਲਾਵਾ ਕਾਂਗਰਸ ਦੀ ਸਪੋਰਟ ਨਹੀਂ ਕਰ ਸਕਦਾ।
ਜੇ ਤੁਸੀਂ ਰਾਜਾ ਵੜਿੰਗ ਤੇ ਐਲੀਗੇਸ਼ਨ ਲਾਉਂਦੇ ਹੋ ਤਾਂ ਫਿਰ ਤੁਸੀਂ ਵੀ ਤਾਂ ਜ਼ਿੰਮੇਵਾਰੀ ਲਓ ਨਾ।
ਨਹੀਂ, ਜ਼ਿੰਮੇਵਾਰੀ ਅਸੀਂ ਤਾਂ ਕਹਿਤਾ ਸੀ ਵੀ ਕਾਂਗਰਸ ਨੂੰ ਸਵਾ, ਕਿਉਂਕਿ ਜਿਹੜਾ ਅਕਾਲੀ ਦਲ ਦਾ ਕੇਡਰ ਹੈ ਉਹ ਕਦੀ ਕਾਂਗਰਸ ਨੂੰ ਵੋਟ ਨਹੀਂ ਪਾ ਸਕਦਾ।
ਹੂੰ ਹੂੰ
ਜਦੋਂ ਅਸੀਂ ਚੋਣ ਹੀ ਨਹੀਂ ਲੜੇ। ਹਾਂ, ਉੱਥੇ ਅਸੀਂ ਆਮ ਆਦਮੀ ਪਾਰਟੀ ਦੀ ਅਸੀਂ ਠੋਕ ਕੇ ਮਦਦ ਕੀਤੀ ਹੈ।
ਬੀਜੇਪੀ ਨੂੰ ਪਾ ਸਕਦੇ। ਹੂੰ
ਉੱਥੇ ਸਰਦਾਰ ਸੁੱਚਾ ਸਿੰਘ ਲੰਗਾਹ ਨੇ ਠੋਕ ਕੇ ਆਮ ਆਦਮੀ ਪਾਰਟੀ ਦੀ ਮਦਦ ਕੀਤੀ ਹੈ।
ਹੂੰ ਫਿਰ ਪ੍ਰਧਾਨ ਜ਼ਿੰਮੇਵਾਰ ਹੈ?
ਉੱਥੇ ਆਪਾਂ ਵੇਖਿਆ ਵੀ ਹੈ ਕਿੱਡੇ ਵੱਡੇ। ਹਾਂਜੀ,
ਫਿਰ ਮੰਨਦੇ ਹੋ ਸੁਖਬੀਰ ਸਿੰਘ ਬਾਦਲ ਜ਼ਿੰਮੇਵਾਰ ਨੇ? ਜੇ ਰਾਜਾ ਵੜਿੰਗ ਜ਼ਿੰਮੇਵਾਰ ਹੈ ਤਾਂ ਸੁਖਬੀਰ ਸਿੰਘ ਬਾਦਲ ਵੀ ਜ਼ਿੰਮੇਵਾਰ ਲੈਣ।
ਨਹੀਂ, ਜਦੋਂ ਅਸੀਂ ਉੱਥੇ ਚੋਣ ਹੀ ਨਹੀਂ ਲੜ ਰਹੇ, ਤੇ ਅਸੀਂ ਤਾਂ ਜਦੋਂ ਚੋਣ ਹੀ ਨਹੀਂ ਲੜ ਰਹੇ, ਸਾਡੇ ਜਿਹੜੇ ਉੱਥੋਂ ਦੇ ਇੰਚਾਰਜ ਨੇ ਲੰਗਾਹ ਸਾਹਿਬ,
ਫਿਰ ਲੰਗਾਹ ਸਾਹਿਬ ਕੀ ਜ਼ਿੰਮੇਵਾਰ, ਲੰਗਾਹ ਸਾਹਿਬ ਜਵਾਬਦੇਹ ਨਹੀਂ ਆ ਸੁਖਬੀਰ ਸਿੰਘ ਬਾਦਲ ਨੂੰ ਜਾਂ ਰਾਜਾ ਵੜਿੰਗ ਨੂੰ ਜਵਾਬਦੇਹ ਨੇ?
ਨਹੀਂ ਤਾਂ ਲੰਗਾਹ ਨਹੀਂ, ਲੰਗਾਹ ਸਾਹਿਬ ਤਾਂ ਸ਼ਰੇਆਮ ਕਹਿੰਦੇ ਵੀ ਮੈਂ ਸਪੋਰਟ ਕੀਤੀ ਹੈ।
ਹੂੰ
ਜਦੋਂ ਲੰਗਾਹ ਸਾਹਿਬ ਉੱਥੇ ਚੋਣ ਹੀ ਨਹੀਂ ਲੜੇ ਤੇ ਲੰਗਾਹ ਸਾਹਿਬ ਨੇ, ਮੈਂ ਤਾਂ ਪਹਿਲਾਂ ਕਹਿਤੀ ਇਹ ਗੱਲ ਵੀ ਕਾਂਗਰਸ ਨੂੰ ਥੋੜਾ ਅਕਾਲੀ ਦਲ ਵੋਟ ਪਾਊਗਾ।
ਹੂੰ ਹੂੰ ਹੂੰ
ਉੱਥੇ ਲੰਗਾਹ ਸਾਹਿਬ ਨੇ ਸੁੱਖੀ ਰੰਧਾਵਾ ਜੀ ਜਿਹੜੇ ਕਾਂਗਰਸ ਨੂੰ, ਜਿਹੜੇ ਇੰਦਰਾ ਗਾਂਧੀ ਨੂੰ ਮਾਂ ਤੁਝੇ ਸਲਾਮ ਦੀਆਂ ਸ਼ਰਟਾਂ ਪਾਉਂਦੇ ਨੇ, ਜਿਹਨੇ ਇੰਦਰਾ ਨੂੰ ਮਾਤਾ ਕਹਿੰਦੇ, ਇੰਦਰਾ ਨੂੰ ਮਾਤਾ ਕਹਿਣ ਵਾਲੇ ਨੂੰ ਥੋੜਾ ਵੋਟ ਪਵਾ ਦੂਗਾ ਅਕਾਲੀ ਦਲ।
ਜੀ
ਸੋ ਇਸ ਕਰਕੇ ਲੰਗਾਹ ਸਾਹਿਬ ਨੇ ਉੱਥੇ ਠੋਕ ਜਾ ਕੇ ਨਹੀਂ, ਆਪ ਨਾਲ ਉੱਥੇ ਉਹਨਾਂ ਦਾ ਆਪਦਾ ਕੋਈ ਸੀਗਾ, ਗੁਰਦੀਪ ਸਿੰਘ ਰੰਧਾਵਾ ਨਾਲ ਆਪਦੇ ਨਿੱਜੀ ਚੰਗੇ ਰਿਲੇਸ਼ਨ ਸੀ ਲੰਗਾਹ ਸਾਹਿਬ ਨਾਲ।
ਆਪ ਨੂੰ ਪਵਾ ਸਕਦਾ?
ਵੇਖੋ, ਜਿਹੜਾ ਵੀ ਪੰਜਾਬ ਵਿਰੋਧੀ ਹੈ ਉਹਨੂੰ ਅਕਾਲੀ ਦਲ ਕਦੀ ਵੀ ਉਹਦੇ ਨੂੰ ਜਿਹੜਾ ਪ੍ਰਵਾਨ ਨਹੀਂ ਕਰੇਗਾ, ਉਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਸਾਂਝ ਨਹੀਂ।
ਸ਼ੁਕਰੀਆ ਢਿੱਲੋਂ ਸਾਹਿਬ, thank you so much, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।